ਫੜ ਲਓ ਫੜ ਲਓ ਫੜ ਲਓ। ਓ ਭੱਜ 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 ਭੱਜ। ਇੱਧਰ ਪੁੱਤ ਡਿੱਗ ਪਏਗਾ। ਹਾਈ ਹੋ ਜਾਣੀ, ਡਿੱਗੀ ਡਿੱਗੀ ਹੋ ਜਾਣੀ। ਹੈਲੋ YouTube family, ਕਿਵੇਂ ਹੋ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਨਾ ਪੁੱਤੂ ਡਿੱਗ ਪਏਗਾ ਇੱਧਰ। ਡੋਗੀ, ਉਹ ਡੋਗੀ, ਬੱਚੇ ਬਹੁਤ ਤੰਗ ਕਰਦੇ ਆ। ਉਹ ਡੋਗੀ ਆ ਗਿਆ, ਡੋਗੀ ਡੋਗੀ ਡੋਗੀ। ਨੋ, ਅੰਦਰ ਚਲੋ। ਸੋ ਐਵਰੀਵਨ, ਮੈਂ ਆਪਣੇ ਵਲੌਗ ਨੂੰ ਕੀਤਾ ਸਟਾਰਟ। ਸੋ ਅੱਜ ਹੈਗਾ ਜੀ ਨਾਨਕੇ ਘਰ ਆਪਣਾ ਨੈਕਸਟ ਡੇ। ਇਸ ਕਰਕੇ ਮੈਂ ਜਿੱਦਾਂ ਕਿ ਰਾਤ ਨੂੰ ਆਪਣਾ ਵਲੌਗ ਸਟਾਰਟ ਨਹੀਂ ਕਰ ਪਾਈ, ਮੈਂ ਸੋਚਿਆ ਕਿ ਹੁਣ ਕਰ ਲੈਣੀ ਆਪਣੇ ਨੈਕਸਟ ਵਲੌਗ ਦੀ ਸ਼ੁਰੂਆਤ। ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਕਿਵੇਂ ਮੰਮੀ? ਓਕੇ। ਸੋ ਜਦੋਂ ਤੁਰਨ ਲੱਗੇ, ਸੋ ਐਵਰੀਵਨ ਦੇਖ ਸਕਦੇ ਹੋ, ਮੰਮੀ ਕੱਲ ਦੇ ਵਲੌਗ 'ਚ ਨਹੀਂ ਆਏ ਸੀ। ਅਸੀਂ ਤੁਹਾਡੀ ਵੇਟ ਕਰਦੇ ਰਹੇ, ਮੰਮੀ ਕਦੋਂ ਆਉਣਗੇ, ਕਦੋਂ ਆਉਣਗੇ। ਉਸ ਟਾਈਮ ਸਾਡਾ ਵਲੌਗ ਬੰਦ ਸੀ, ਇਸ ਕਰਕੇ ਮੰਮੀ ਦੀ ਵੀਡੀਓ ਨਹੀਂ ਬਣਾਈ। ਮੰਮੀ ਆ ਚੁੱਕੇ ਸੀ। ਸੋ ਹੁਣ ਐਵਰੀਵਨ ਆਪਾਂ ਜਾਵਾਂਗੇ ਜੀ ਨੈਕਸਟ ਘਰ, ਜਿੱਥੇ ਨਵਾਂ ਘਰ ਪਾਣਾ, ਯਾਨੀ ਕਿ ਉੱਥੇ ਨਾ ਨੀਂਹ ਰੱਖਣੀ, ਅਰਦਾਸ ਕਰਵਾਉਣੀ ਆਪਾਂ। ਜਗ੍ਹਾ ਲਈ ਸੀ ਆਪਣੀ ਤੇ ਚੈੱਕ ਕਰ ਸਕਦੇ ਹੋ।
ਇੱਕ ਫੋਨ ਦੇ ਗਾਰਡ ਪਵਾਉਣੇ ਆ ਤੇ ਇੱਕ ਕਵਰ ਲੈਣੇ ਦੋਨਾਂ ਫੋਨਾਂ।
ਓਕੇ, ਠੀਕ ਹੈ। ਸੋ ਐਵਰੀਵਨ, ਹਾਂਜੀ, ਹੁਣ ਜਾਣਾ ਹੈ ਜੀ। ਹੁਣ ਇੱਕ ਵਾਰੀ ਬਸ ਘਰੋਂ ਬਾਹਰ ਨਿਕਲਣਾ, ਉਸ ਤੋਂ ਬਾਅਦ ਆਪਣਾ ਤੁਸੀਂ ਲਾ ਲਓ। ਨੈਨ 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 ਨੈਨ। ਆਓ ਆ ਕੌਣ ਹੈ? ਕੌਣ ਹੈ? ਹਾਪੂ। ਹੈਲੋ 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 ਕਰ ਦੇ। ਹੈਲੋ ਹੈਲੋ ਕਰ ਦੇ। ਹੈਲੋ ਆ ਜਾ। ਹੈਲੋ, ਓਏ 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 ਓਏ, ਗੁੰਨੂ ਗੁੰਨੂ।
ਇਧਰ ਆ। ਉਹ ਤੁਸੀਂ ਉਹਨਾਂ ਦਾ।
ਸੋ ਐਵਰੀਵਨ, ਹਜੇ ਤਾਂ ਫਿਲਹਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਚਾਹ ਵਗੈਰਾ ਬਣੇਗੀ, ਉਸ ਤੋਂ ਬਾਅਦ ਹੀ ਜਾਵਾਂਗੇ, ਕਿਉਂਕਿ ਉਧਰ ਦਸ ਬਾਰਾਂ ਜਣਿਆਂ ਦੀ ਚਾਹ ਬਣਨੀ ਹੈ। ਇਸ ਕਰਕੇ ਅਸੀਂ ਬਸ ਤਿਆਰ ਹੋ ਗਏ ਹਾਂ ਤੇ ਬਸ ਚਾਹ ਬਣੂਗੀ। ਉਸ ਤੋਂ ਬਾਅਦ, ਚਾਹ ਬਣਨ ਤੋਂ ਬਾਅਦ then ਸਾਰੇ ਜਣੇ ਅਸੀਂ ਜਾਵਾਂਗੇ। ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ।
ਮੈਂ ਸਵਾਈ ਚ ਕੰਮ ਕਰਨਾ।
ਚਾਹ ਬਣ ਰਹੀ ਹੈ। ਸੋ ਐਵਰੀਵਨ ਇੱਧਰ।
ਕੌਣ ਕੌਣ ਆਉਂਦੇ ਠੰਡ ਚ? ਕਿਹਨੂੰ ਹਿਸਾਬ ਦੁੱਧ ਪਾਉਂਦਾ, ਕਿਹਨੂੰ ਹਿਸਾਬ ਨਾਲ ਲਿਆਉਂਦਾ ਹੈ ਕੋਈ?
ਸੋ ਹਾਂਜੀ ਐਵਰੀਵਨ, ਇਹ ਆ ਜੀ ਸਾਡੇ ਨਿੱਕੀ ਮੰਮੀ, ਯਾਨੀ ਕਿ ਮੇਰੇ ਮਦਰ, ਮੇਰੇ ਮਾਸੀ ਜੀ। ਐਂਡ ਐਵਰੀਵਨ, ਜਦੋਂ ਅਸੀਂ ਸਾਰੇ ਜਣੇ ਇਕੱਠੇ ਹੋ ਜਾਈਏ ਨਾ, ਬੜਾ ਸ਼ੋਰ ਹੁੰਦਾ। ਹੁਣ ਅਸੀਂ ਉੱਧਰ ਜਾਣਾ ਹਨਾ, ਕਿੰਨਾ ਮਾਸੀ ਜੱਬ ਪਿਆ ਹੋਇਆ। ਸੋ ਇਸ ਕਰਕੇ ਮੈਂ ਸੋਚਿਆ ਕਿ ਆਪਣੇ ਵਲੌਗ ਨੂੰ ਮੈਂ ਬੰਦ ਨਹੀਂ ਕਰਨਾ ਇੱਕ ਪਰਸੈਂਟ ਵੀ, ਤੇ ਉਸ ਤੋਂ ਬਾਅਦ ਉੱਥੇ ਹੀ ਆਪਾਂ ਸਿੱਧਾ ਜਾਣਾ ਹੈ। ਸ਼ੋਰ ਬੜਾ ਹੋ ਰਿਹਾ ਯਾਰ, ਹੁਣ ਕੁਝ ਵੀ ਸਮਝ ਨਹੀਂ ਆ ਰਹੀ। ਵਿੱਚੇ ਚਾਹ ਬਣਾ ਰਹੇ ਨੇ, ਵਿੱਚੇ ਰੋਲਾ ਪਾ ਰਹੇ ਨੇ। ਇੱਧਰ ਦੇਖੋ, ਚਾਹ ਇੱਥੇ ਬਣਦੀ ਪਈ ਹੈ, ਹਾਲੇ ਤੱਕ ਸਾਡੀ ਚਾਹ ਹੀ ਨਹੀਂ ਬਣੀ ਯਾਰ।
ਹਾਂਜੀ ਐਵਰੀਵਨ, ਹਾਂਜੀ ਚਲੋ ਯਾਰ ਚਲੋ।
ਜਲਦੀ ਬੈਠੋ, ਲਾਓ ਕੁੰਡੇ ਕੁੰਡੇ ਲਾਓ ਜਲਦੀ, ਕੁੰਡੇ ਲਾਓ ਜਲਦੀ।
ਪਾਪਾ ਦੋ ਮਿੰਟ।
ਦਸ ਮਿੰਟਾਂ ਵਿੱਚ ਹੀ ਪਹੁੰਚਣਾ ਉੱਥੇ।
ਓਕੇ
ਆ ਰੱਖੋ ਸਮਾਨ ਵਿੱਚ, ਵੇਖੋ ਸਮਾਨ ਕਿੰਨਾ ਜੁੜ ਗਿਆ।
ਕਿਵੇਂ
ਦੁੱਧ ਹੱਥ 'ਚ ਫੜ ਲਾਂਗੀ।
ਸਮਾਨ ਮੰਮੀ ਇੰਨਾ ਕਿਵੇਂ ਰੱਖੋਗੇ?
ਆ ਦੁੱਧ ਦੁੱਧ ਹੱਥ 'ਚ ਫੜਨਾ ਪੈਣਾ।
ਆ ਯਾਰ ਆ ਚੀਜ਼ਾਂ ਇੱਥੇ ਰੱਖੋ ਪਿੱਛੇ।
ਇੱਥੇ ਰੱਖ ਦੇ ਮਗਰ।
ਇੱਕ ਮਿੰਟ,
ਕੀ
ਉਹਨਾਂ ਕਰ
ਆ ਡੱਬੇ ਯਾਰ ਰੱਖੋ।
ਕੀ
ਨਹੀਂ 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 ਬੰਦਾ ਪਿਆ ਬਸ।
ਹਾਂ
ਇਹ ਤਾਂ ਜੋੜ ਦਿਓ ਡੱਬੇ ਸਾਰੇ।
ਹਾਂ ਜਾਵਾਂ।
ਤੇ ਆਹ ਦੇਗ ਵਾਲੀ ਡੋਲਣੀ, ਆਹ ਡੋਲਣੀ ਪਿੱਛੇ ਕਰ ਦੇ,
ਕਿਵੇਂ ਜਗਦੀ ਹੈ?
ਆਹ ਡੋਲਣੀ ਪਿੱਛੇ ਕਰ।
ਨੀ ਪਤਲੋ
ਬਾਏ।
ਬੈਠਾ ਬੈਠਾ
ਚਲੋ ਪਵਨ ਨੂੰ ਬਾਹਲੇ ਇੱਥੇ ਨਾਲ ਆ ਜਾਓ।
ਬੈਠ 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 ਬਹਿ ਜਾ ਤੂੰ।
ਸੋ ਐਵਰੀਵਨ, ਸਮਾਨ ਅਸੀਂ ਰੱਖ ਲਿਆ ਇੱਥੇ ਸ਼ੀਟ ਤੇ ਪਿਆ ਹੋਇਆ ਸੀ, ਪਿੱਛੇ ਰੱਖ ਲਿਆ, ਜੋੜ ਲਿਆ। ਹੁਣ ਬਸ ਜਾਣ ਦੀ ਤਿਆਰੀ ਹੈ। ਹੋ ਸਕਦਾ ਆਪਣੇ ਤਿੰਨ ਚਾਰ ਪਾਰਟ ਬਣ ਜਾਣ, ਕਿਉਂਕਿ ਮੈਂ ਜ਼ਿਆਦਾ ਵੱਡਾ ਵਲੌਗ ਨਹੀਂ ਬਣਾਉਣਾਗਾ, ਯਾਨੀ ਕਿ ਆਪਣਾ ਦਸ ਕੁ ਮਿੰਟਾਂ ਦਾ, ਗਿਆਰਾਂ ਦਾ ਹੋਵੇ, ਵੱਧ ਤੋਂ ਵੱਧ ਪੰਦਰਾਂ ਤੱਕ ਹੋਣੇ ਚਾਹੀਦੇ ਆ ਫਿਲਹਾਲ। ਹਾਂ, ਜ਼ਿਆਦਾ ਜਦੋਂ ਕਿਸੇ ਕੰਟੈਂਟ ਰਿਲੇਟਿਡ ਹੁੰਦਾ ਹੈ ਤਾਂ ਆਪਣੇ ਜ਼ਿਆਦਾ ਵੱਡੇ ਵਲੌਗ ਹੁੰਦੇ ਨੇ।
ਮੈਂ ਕਿ ਬਾਹਰੋਂ ਆਣ ਕੇ ਫੋਟੋ ਬਣ।
ਇਸ ਕਰਕੇ ਬਸ ਆਪਾਂ ਪੰਦਰਾਂ ਚੌਦਾਂ ਤੱਕ ਹੀ ਬਣਾਉਣਾ ਹੈ। ਪਹਿਲੀ ਗੱਲ ਦਸ ਗਿਆਰਾਂ ਤੱਕ ਠੀਕ ਹੈ, ਜ਼ਿਆਦਾ ਵੱਡੇ ਵੀ ਨਹੀਂ ਆਪਾਂ ਬਣਾਉਣੇ, ਪੱਚੀ ਤੱਕ ਤਾਂ ਆਪਾਂ ਜਾਣਾ ਹੀ ਨਹੀਂ ਹੈਗਾ ਗਾ। ਸੋ ਛੋਟੇ ਛੋਟੇ ਵਲੌਗ ਹੁੰਦੇ ਨੇ ਹਨਾ, ਕਈ ਹੁੰਦਾ ਵੀ ਜਿਵੇਂ ਪਾਰਟ ਮੈਂ ਬਣਾਉਂਦੀ ਹਾਂ, ਅੱਜ ਪਹਿਲਾ ਪਾਰਟ ਪਾ ਲਿਆ, ਕੱਲ੍ਹ ਨੂੰ ਦੂਜਾ ਪਾ ਲਿਆ, ਇੱਦਾਂ ਕਰਕੇ ਵੀ ਵਲੌਗ ਜੇ ਆਪਾਂ ਪਾਈਏ ਨਾ ਤਾਂ ਵਧੀਆ ਹੁੰਦਾ। ਬੋਬੀ ਗੱਡੀ ਮੁੜਵਾ ਰਿਹਾ। ਐਂਡ
ਮੈਂ ਕੀ ਦੇ ਨਾਲ ਬਹਿ ਗਈ।
ਸੋ ਐਵਰੀਵਨ, ਹੁਣ ਅਸੀਂ ਬਸ ਜਾਂਦੇ ਹਾਂ। ਉਸ ਤੋਂ ਬਾਅਦ ਆਪਾਂ ਲਾਸਟ ਤੇ ਬਾਜ਼ਾਰ ਵੀ ਘੁੰਮਾਂਗੇ, ਉਹ ਵੀ ਸਾਗੀ ਤੇ ਅਸੀਂ ਜਿਵੇਂ ਕਿ ਨਹੀਂ ਗਏ ਸੀਗੇ, ਮਾਘੀ ਤੇ ਜਾਣਾ ਸੀ, ਮਾਘੀ ਘੁੰਮਣਾ ਸੀ, ਯਾਨੀ ਕਿ ਮਾਘੀ ਦੇ ਮੇਲਾ ਜਿਹੜੇ ਦੁਕਾਨਾਂ ਲੱਗੀਆਂ ਹੁੰਦੀਆਂ ਨਾ, ਮਹੀਨਾ ਮਹੀਨਾ ਤੱਕ ਲੱਗੀਆਂ ਰਹਿੰਦੀਆਂ ਨੇ, ਉਹ ਵੀ ਸਾਡੇ ਤੋਂ ਨਹੀਂ ਜਾਇਆ ਗਿਆ, ਇਸ ਕਰਕੇ ਉਹ ਵੀ ਸਾਡੇ ਤੋਂ ਨਹੀਂ ਜਾਇਆ ਗਿਆ।
ਹਾਏ, ਇੰਨੀ ਕਿਵੇਂ ਬੈਠਾ ਵਾਂ? ਇੱਕ ਪਵਨ ਅੱਗੇ ਚੱਲ ਫਿਰ। ਪਰ ਮੰਮੀ ਕਿੱਦਾਂ
ਇੱਕ
ਨਹੀਂ ਮੰਮੀ,
ਬੈਠੂਗੀ?
ਜਣੇ ਨੂੰ ਹੋਰ ਲੈ ਲਓ, ਇੱਕ ਨੂੰ ਹੋਰ ਲੈ ਲਓ ਵਿੱਚ,
ਮੰਮੀ ਮੈਨੂੰ ਆਦੇ ਬੁੱਕਲ ਚ ਕਰ ਲਾ ਦੋਵੇਂ।
ਡਿੱਗਣਾ ਪਿਆ ਯਾਰ, ਇੰਨੇ ਜਾਣੇ ਬੈਠ ਗਏ ਆ।
ਇੱਕ ਉਧਰ ਹੋਰ ਬੈਠ ਜਾਓ।
ਉਹ ਆ ਜਾ, ਬੈਠ ਜਾ। ਡੈਡੀ ਆਹ ਸੀਟ ਗਾਂਹ ਕਰ, ਆ ਵੀ ਗਾਂਹ ਕਰ।
ਸੋ ਐਵਰੀਵਨ, ਇਸ ਕਰਕੇ ਅਸੀਂ ਮਾਘੀ ਤੇ ਵੀ ਨਹੀਂ ਆ ਸਕੇ,
ਮਾੜਾ ਜਿਹਾ ਦੂਰ ਕਰ। ਵੇਟ ਵੇਟ। ਮੈਂ ਕੀ ਵੇਖ ਤੇ ਤੂੜੀ ਤਰ੍ਹਾਂ ਭਰ ਲਈ।
ਫੋਟੋ ਕਾਲੀ ਜੀ ਆਈ
ਆਹਾ ਆਏ ਆ ਇੱਥੋਂ ਗਾਂਹ ਕਰ।
ਕੋਈ ਗੱਲ ਨਹੀਂ।
ਕਰ ਦੇ।
ਯਾਨੀ ਕਿ ਉਦੋਂ ਵੀ
ਆ ਵੀ ਆਪਦੇ ਵਾਲੀ ਵੀ ਕਰ, ਆਪਦੇ ਵਾਲੀ ਵੀ ਕਰ, ਆ ਵੀ ਕਰ। ਮੈਂ ਕੀ ਕਾਲੀ ਚ ਫੋਟੋ ਆਈ ਜਾਂਦੀ
ਮੈਂ ਨਾ ਇੱਕ ਮੋਟਾ ਬੰਦਾ ਉਧਰ ਹੋ ਜਾਂਦਾ, ਇੱਕ ਜਣਾ।
ਫੇਰ ਹੀ ਤਾਂ ਭਾਵੇਂ।
ਮਾਸੀ ਵਲੌਗ ਬੰਦ ਨਹੀਂ ਹੋਣਾ, ਬੋਲੀ ਨਾ ਕੁਛ ਰੋਂਗ।
ਉਹ ਮੈਂ ਕਹਿੰਦਾ ਸੀ ਜੇ ਨਾ ਬੈਠਾ ਕਹਿੰਦਾ ਇੱਕ ਜਣਾ ਹੋਰ ਬੈਠ ਜੇ ਇੱਧਰ।
ਹਾਏ ਥੋਡੀ ਨੂੰ ਥੋੜੀ ਨਾ ਯਾਰ, ਉੱਤੇ ਸਿਰ ਵੱਜਦਾ।
ਆ ਇੱਧਰ ਦੇਖੋ ਐਵਰੀਵਨ, ਇੱਕ ਦੂਸਰੇ ਦੀਆਂ ਗੋਦੀਆਂ ਵਿੱਚ ਅਸੀਂ ਬੈਠ ਰਹੇ ਆ। ਇਸ ਕਰਕੇ ਨਾ ਅਸੀਂ ਮਾਘੀ ਤੇ ਵੀ ਨਹੀਂ ਸਾਡੇ ਤੋਂ ਆਏ। ਮਾਸੀ ਤੁਸੀਂ ਆਏ ਸੀ ਮਾਘੀ ਤੇ?
ਮੈਂ ਕਿਹਾ ਕਿ ਚੱਲ
ਆਏ ਸੀ ਮਾਸੀ ਹੁਣੀ ਤਾਂ ਆਏ ਸੀ, ਪਰ ਅਸੀਂ ਨਹੀਂ ਆਏਗੇ, ਇਸ ਕਰਕੇ ਤੁਸੀਂ ਲਾ ਲਓ।
ਮਾਸੀ ਤਾਂ ਗੇੜਾ ਲਾ ਗਈ ਸੀ। ਬਈ ਤੇ ਬੜੇ ਔਖੇ ਆ।
ਚੱਲ ਕੋਈ ਨਹੀਂ, ਚਲੋ।
ਜੱਫੀ ਪਾਲਾ।
ਸੋ ਐਵਰੀਵਨ, ਇਸ ਕਰਕੇ ਅਸੀਂ ਮਤਲਬ ਕਿ ਮੈਗੀ ਤੇ ਨਹੀਂ ਆ ਸਕੇ, ਇਸ ਕਰਕੇ ਅੱਜ ਹੀ ਸਾਰਾ ਮੇਲਾ ਅਸੀਂ ਬਾਜ਼ਾਰ ਵੀ ਘੁੰਮ ਹੀ
ਹੁਣ ਨਹੀਂ ਤਾਂ ਉਹਨਾਂ ਨਾਲ ਬੈਠ ਜਾਂਦੀ ਤੂੰ। ਹੈਂ,
ਹੋਏ ਹੋਏ ਆਈ।
ਲੈਣਾ। ਉਹ ਨਾ ਯਾਰ ਮੱਛਰੋ, ਇਧਰੋਂ ਬਾਰੀ ਨਾ ਖੁੱਲ ਜੇ,
ਮੈਂ ਕੀ ਕਹਿੰਦਾ ਸੀ, ਉਹਦੇ ਨਾਲ ਉਹਨਾਂ ਨਾਲ ਬੈਠ ਜਾ।
ਨਹੀਂ, ਬਸ ਲੋੜ ਹੀ ਨਹੀਂ।
ਇਧਰੋਂ ਬਾਰੀ ਨਾ ਖੁੱਲ ਜੇ। ਸੋ ਐਵਰੀਵਨ, ਗੱਡੀ ਤੇ ਅਸੀਂ ਬੜੇ ਜਾਣੇ ਆ।
ਇੱਧਰ ਵੇਖ, ਵੇਖੋ ਜੀ, ਇੱਧਰ ਜਦੋਂ ਆਪਾਂ ਗੱਡੀ ਤੇ ਬੈਠ ਜੀ ਕਦੋਂ ਹੁੰਡੇ ਵੀ ਇਸ ਤਰ੍ਹਾਂ ਮਿਲਦੇ।
ਚਾਬੀ ਤਾਂ ਫਸਾ ਲਿਓ।
ਚਾਬੀ
ਸੋ ਐਵਰੀਵਨ, ਮਾਸੀ ਬਹੁਤ ਫਨੀ ਹੈ, ਬਹੁਤ ਫਨੀ ਫਨੀ ਗੱਲਾਂ ਕਰਦੀ ਹੈ।
ਉਹ ਤਾਂ ਹਜੇ ਉੱਥੇ ਹੀ ਖੜੀ ਆ, ਤਾਂ ਟਾਈਮ ਹੀ ਨਿਕਾਲਿਆ।
ਜਿਹੜੀ ਕਿੰਨੇ ਨੌ ਵਜੇ ਰੱਖਣੀ ਸੀ ਨਾ।
ਗੱਡੀ 'ਚ ਅਸੀਂ ਕਿੰਨੇ ਜਾਣੇ ਆ?
ਲਓ, ਸਵਾ ਨੌ ਵਜੇ ਦਾ ਟਾਈਮ ਦਿੰਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਜਾਣੇ ਅਸੀਂ ਗੱਡੀ 'ਚ।
ਲੈ ਫੜਾ ਇਧਰ, ਮੰਮੀ ਦਾ ਬਣਾਵਾਂ। ਪੂਰਾ ਫੜਾ ਇਧਰ, ਮੰਮੀ ਦਾ ਬਣਾਵਾਂ।
ਉਹ ਵਾਲਾ ਉੱਥੇ ਦਬਾ ਲਿਓ। ਤੂੰ ਫਿਰ ਭੱਜਿਆ, ਟਾਈਮ ਤਾਂ ਹੋ ਗਿਆ
ਥੋੜਾ ਜਿਹਾ ਸਟਿਕ ਨੂੰ ਅੱਗੇ ਕਰ ਲਓ।
ਕਿਤੇ ਨਾ ਨਾ ਹੋਵੇ ਉਹ ਕਿਹੜਾ ਸੀ ਤੁਹਾਡਾ?
ਯਾਰ।
ਇਧਰੋਂ ਮੇਰੀ।
ਨਹੀਂ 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 ਨਹੀਂ,
ਮਾਸੀ ਬੋਲਣਾ, ਮੈਂ ਵੀਡੀਓ ਕੱਟਣੀ ਹੈ।
ਖੜਾ ਹੋ ਜਾ, ਉੱਠ ਕੇ ਬੈਠ
ਇਹ ਸਾਰਾ ਲੰਮਾ ਬਲੌਗ ਬਣੀ ਜਾਂਦਾ, ਐਵੇਂ ਸਾਰਾ ਕੁਝ ਬੋਲਦਾ।
ਬੈਠ ਬੈਠ।
ਹਾਂਜੀ ਐਵਰੀਵਨ, ਮੰਮੀ ਆ ਰਹੇ ਨੇ, ਅਸੀਂ ਸਾਰੇ ਜਾਣੇ ਬੈਠ ਚੁੱਕੇ ਹਾਂ ਤੇ ਮੰਮੀ ਦੀ ਅਸੀਂ ਵੇਟ ਕਰ ਰਹੇ ਸੀ।
ਆ ਫੜੋ ਫੜੋ, ਸਮਾਨ ਫੜੋ, ਸਮਾਨ ਫੜੋ ਤੇਰੀ ਮੰਮੀ ਦਾ ਸਮਾਨ ਫੜੋ।
ਉਹਨਾਂ ਨੇ ਚਾਹ ਬਣਾਈ ਹੈ ਤੇ ਆ ਰਹੇ ਨੇ ਬਸ।
ਨਿੱਕੀ, ਸਮਾਨ ਫੜ।
ਮੇਰੇ ਕੋਲ ਤਾਂ ਪਾਉਣ
ਪਾਪਾ, ਇੱਥੇ ਵੇਲੇ ਨਹੀਂ ਹੈਗੀ ਮੈਂ।
ਆ ਦੇਖ, ਆ ਲੈ।
ਹਾਂਜੀ ਐਵਰੀਵਨ,
ਆ ਰਹੀ, ਆ ਰਹੀ।
ਚੱਲ ਤੂੰ ਆਪ ਤਾਂ
ਮੰਮੀ ਹੁਣੀ ਵੀ ਆ ਗਏ ਨੇ,
ਆ
ਫੜਾ ਦੇ।
ਬਸ ਚਾਹ ਦੀ ਅਸੀਂ ਵੇਟ ਕਰ ਰਹੇ ਸੀਗੇ।
ਡੋਲੀ ਜੀ ਫੜਾ ਦੇ। ਚਾਹ ਹੀ ਆ, ਦੂਜਿਆਂ ਚ ਪਈਆਂ ਨਹੀਂ, ਚਾਹ ਜ਼ਿਆਦੇ ਸੀਗੀ। ਆ ਫੜੀ ਫੜੀ ਫੜੀ।
ਆ ਫੜ ਚਾਹ ਤੂੰ ਸਿੱਧੀ ਰੱਖੀ, ਸਿੱਧੀ ਸਿੱਧੀ।
ਲਿਆ ਆ ਚਮਚਾ ਦੇਗ ਪਾਉਣ।
ਬਹੁਤ ਔਖੇ ਬੈਠੇ ਆ ਐਵਰੀਵਨ ਅਸੀਂ।
ਮੈਂ ਕਿਹਾ ਤੂੰ ਮੂਹਰੇ ਆ, ਤੈਨੂੰ ਮੈਂ ਆਪਦੀ ਝੋਲੀ।
ਸੋ ਐਵਰੀਵਨ, ਅਸੀਂ ਗੱਡੀ 'ਚ ਫਸ ਚੁੱਕੇ ਆ ਜੀ।
ਹਾਂ, ਤੇ ਜੋੜਿਆ ਕੱਲਾ ਬੈਠਾ।
ਆ ਖੋਲ ਦੋ ਯਾਰ, ਕਿ ਫਿਰ ਮੈਂ ਚਲੋ ਬੈਠੀ ਹੋਣੀ ਹੁਣ ਤਾਂ, ਜਿਵੇਂ ਬੈਠੀ ਆ ਬੈਠੀ ਰਹਿੰਦੇ, ਇੱਕ ਬਾਂਹ ਇੱਧਰ ਆ, ਹੋਰ ਕੀ ਆ।
ਹੈਲੋ, ਲੈ ਫੂਕ ਮਾਰਾ। ਆ ਚਮਚਾ ਫੜ ਲਓ ਦੇਗ ਪਾਉਣ ਨੂੰ। ਨਹੀਂ, ਮੈਂ ਕੀ ਸਹੀ ਬੈਠੀ ਆ, ਤੂੰ ਇਹਨੂੰ ਕਰ ਲੈ ਵਿੱਚ।
ਓ ਯਾਰ, ਮੈਂ ਸਹੀ ਬੈਠੀ ਆ।
ਹਾਂ, ਸਹੀ ਆ, ਸਹੀ ਬੈਠੀ ਆ ਉਹ।
ਹੁਣ ਬਹਿ ਜਾਓ ਬਸ ਜਿਵੇਂ ਬੈਠੇ ਹੋਏ।
ਉਹ ਸਹੀ ਉਹ ਨਹੀਂ, ਸਹੀ ਬੈਠੀ ਆ ਮੰਮੀ।
ਚੱਲ ਆ ਖੋਲੋ। ਹਾਂਜੀ ਐਵਰੀਵਨ, ਹੁਣ ਅਸੀਂ ਬੈਠ ਗਏ, ਮੰਮਾ ਵੀ ਅੱਗੇ ਬੈਠ ਚੁੱਕੇ ਨੇ ਐਂਡ ਅਸੀਂ ਵੀ ਔਖੇ ਸੌਖੇ ਹੋ ਕੇ ਹੁਣ ਬੈਠ ਚੁੱਕੇ ਆ ਐਂਡ ਹੁਣ ਅਸੀਂ ਜਾ ਰਹੇ ਹਾਂ ਜੀ।
ਪਲਾਟ ਵਿੱਚ ਜਿੱਥੇ ਬਾਲੇ ਔਖੇ ਬੈਠੇ ਤੁਸੀਂ, ਸਾਰੇ ਸਹੀ ਬੈਠੇ ਆ। ਬਸ ਆ ਵੀ ਫੜੀ ਇੱਕ ਹੱਥ ਭੈਣ ਵਰਤ ਮੈਂ ਵਿੱਚੋਂ ਨਹੀਂ ਸਹੀ ਕਰ ਲੈ, ਥੱਲੇ ਕਾ ਰੱਖ ਲਈ।
ਸੋ ਐਵਰੀਵਨ, ਹੁਣ ਆਪਾਂ ਜਾ ਰਹੇ ਹਾਂ, ਸ਼ੁਕਰ ਹੈ ਹੁਣ ਗੱਡੀ ਚੱਲੀ ਹੈ, ਨਹੀਂ ਤਾਂ ਘਰੇ ਤਾਂ ਬਸ ਕਿੰਨੇ ਤਿਆਰ ਹੋਣਾ, ਕਿੰਨੇ ਕੱਪੜੇ ਪਾ ਲਏ, ਇਦਾਂ ਹੀ ਹੋਈ ਜਾਂਦਾ ਏ।
ਚੁੱਪ।
ਸੋ ਹੁਣ ਬਸ ਜਾ ਕੇ ਉੱਥੇ ਆਪਾਂ ਮਿਲਦੇ ਹਾਂ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਉੱਥੋਂ ਦਾ ਸਾਰਾ ਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੰਮੀ ਦਾ ਭਾਰ ਤਾਂ ਨਹੀਂ ਆਉਣਾ।
ਇੱਥੇ ਆਪਣੇ ਨਹੀਂ ਗੈਸਟ ਆ ਗਏ ਸੀਗੇ।
ਆ ਦੁੱਧ ਵੀ ਡੁੱਲ ਗਿਆ।
ਕਿੱਥੇ ਆ ਯਾਰ?
ਆ ਵੇ,
ਓਹੋ, ਸੰਭਾਲ ਕੇ ਫੜ ਕੇ ਰੱਖਣਾ ਸੀ ਨਾ ਤੁਸੀਂ।
ਸਾਰਾ ਦੁੱਧ ਵੀ ਡੋਲ ਲਿਆ, ਦੁੱਧ ਵੀ ਡੋਲ ਲਿਆ।
ਸੋ ਐਵਰੀਵਨ, ਗੈਸਟ ਆਏ ਆ, ਇਹਨਾਂ ਨੂੰ ਵੀ ਮਿਲ ਹੀ ਲਈਏ। ਸੋ ਮੈਂ ਤਾਂ ਅੰਦਰ ਬੈਠ ਗਈ, ਉਹ ਸਾਰੇ ਜਣੇ ਉਤਰ ਗਏ ਨੇ ਐਂਡ ਦੇਖੋ ਹੁਣ ਕੀ ਬਣਦਾ। ਬਾਕੀ ਹਾਈ, ਸਤਿ ਸ਼੍ਰੀ ਅਕਾਲ ਵੀਰੇ।
ਉਹ ਵੀ ਆਈ ਪੀ ਬੰਦੇ ਆ ਪਤਾ ਨੀ ਕਿਹੜੇ ਦਾ ਰੁਮਾਲ ਆ ਮੇਰੇ ਕੋਲੇ। ਚਲੋ ਚਲੋ, ਕੱਢੋ ਸਮਾਨ ਵਿੱਚੋਂ। ਸੋਹਣੇ ਅਸੀਂ ਠੀਕ ਆ ਬਸ ਥੋੜੇ ਚਿਰ ਹੀ।
ਮਾਸੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ, ਹੋ ਠੀਕ ਆ? ਉਹ ਦੁੱਧ ਕੱਢ ਸੋਹਣੇ ਅਸੀਂ।
ਹਾਂਜੀ ਹਾਂਜੀ ਵਧੀਆ।
ਬਣਾ ਲਾ ਮੈਂ ਕਿ ਵਲੌਗ ਜਾ ਨਾਲ।
ਹਾਂਜੀ, ਸੋ ਐਵਰੀਵਨ,
ਆਈ ਨੂਰ ਨੇ ਬੈਠਣਾ ਸੀ, ਨੂਰ ਰਹਿ ਗਈ ਸੀ।
ਹੁਣ ਇੱਥੇ ਰੁਕ ਗਏ ਸੀ ਅਸੀਂ, ਵੈਸੇ ਗੈਸਟ ਆਏ ਸੀਗੇ। Then ਬਸ
ਵਧਾਈਆਂ ਪੁੱਤਰ, ਪਹਿਲਾਂ ਤਾਂ ਤੁਹਾਨੂੰ ਵਧਾਈਆਂ।
ਸੋ ਐਵਰੀਵਨ, ਆਪਾਂ ਆ ਚੁੱਕੇ ਹਾਂ। ਹਾਂਜੀ,
ਚਰਨੀ ਕੇ ਦੁੱਧ ਉੱਥੇ ਰੱਖਿਓ, ਅਸਮਾਨ ਫੜੋ।
ਸੋ ਐਵਰੀਵਨ, ਆਪਾਂ ਆ ਚੁੱਕੇ ਸੀਗੇ ਜਿਹੜੀ ਜਗ੍ਹਾ ਤੇ ਆਣਾ ਸੀਗਾ। ਇਹ ਵਾਲੀ ਜਗ੍ਹਾ ਹੈ ਨਾ, ਆ ਚੁੱਕੇ ਹਾਂ।
ਹੂੰ।
ਇਹ ਵਾਲੀ ਜਗ੍ਹਾ ਹੈ, ਤੁਸੀਂ ਦੇਖ ਸਕਦੇ ਹੋ।
ਕੋਲੇ ਇੱਥੇ ਆਪਾਂ ਰੱਖਣੀ ਨਹੀਂ ਦੱਸ ਦੇ ਸਾਰਾ ਕੁਛ।
ਜੱਟਾਂ ਧੋ ਲਓ ਪਹਿਲਾਂ ਤੂੰ, ਸਾਰਾ ਕੁਝ ਰੱਖ ਦੇ ਵਿੱਚ ਹੀ, ਵਿੱਚ ਹੀ ਰੱਖ ਦੇ ਜੇ ਕੁਛ ਨਾ ਕਰ।
ਆ ਇੱਧਰ ਦੇਖੋ ਕੀ ਹੈ। ਖੜੋ ਖੜੋ, ਇਧਰ ਮਾਊ ਹਈ ਮਾਊ
ਮਾਊ।
ਦੁੱਧ ਤਾਂ ਵਿੱਚ ਡੋਲਤਾ ਤੇ ਯਾਦ ਹੈ, ਦੁੱਧ ਤਾਂ ਵਿੱਚ ਡੋਲਤਾ।
ਆਏ ਉਰੀ ਇੱਧਰ ਹੈ ਡੁੱਲ ਗਿਆ ਵਿੱਚ ਡੁੱਲਿਆ ਥੋੜਾ ਥੋੜਾ।
ਕਿੰਨਾ ਕੁ ਡੁੱਲ ਗਿਆ। ਸੋ ਐਵਰੀਵਨ, ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਵਿਊ ਕਰੋ।
ਨਹੀਂ ਲਗਾਉਂਦੀ ਦੁੱਧ।
ਚੱਲ ਕੋਈ ਨਹੀਂ, ਮਾੜਾ ਜਿਹਾ।
ਮੈਟ 'ਚ ਕੱਢ ਦੋ ਬਸ ਪਹਿਲਾਂ। ਕੱਢ ਕੇ ਉੱਧਰ ਐਂ ਕਰ ਦੇ।
Then
ਚਲੋ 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 ਚਲ ਹੈਲੋ। ਹਾਂ ਆਂਟੀ, ਦੁੱਧ ਡੁੱਲ ਗਿਆ।
ਹਾਂਜੀ ਐਵਰੀਵਨ, ਆਪਣਾ ਜਿਵੇਂ ਕਿ ਉਹ ਘਰ ਸੀਗਾ ਹਨਾ, ਜਿਵੇਂ ਕਿ ਤੁਸੀਂ ਦੇਖਿਆ ਹੀ ਸੀਗਾ। ਐਂਡ ਜਿਹੜੀ ਜਗ੍ਹਾ ਲਈ ਸੀ ਜੇ ਇੱਥੇ ਯਾਨੀ ਕਿ ਘਰ ਬਣਨਾ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਸਾਰੀ ਮਤਲਬ ਕਿ ਨੀਂਹ ਰੱਖਣੀ ਹੈ ਹਨਾ, ਇਸ ਕਰਕੇ ਦੇਖ ਸਕਦੇ ਹੋ ਕੰਮ ਹੋ ਰਿਹਾ ਏ, ਮਿਸਤਰੀ ਲੱਗੇ ਹੋਏ ਨੇ ਤੇ ਇੱਥੇ ਅਰਦਾਸ ਵਗੈਰਾ ਮਤਲਬ ਹੋਣੀ ਅੱਜ। ਤੇ ਇੱਥੋਂ ਦਾ ਤੁਸੀਂ ਵਿਊ ਚੈੱਕ ਕਰੋ, ਮਿਸਤਰੀ ਲੱਗੇ ਹੋਏ ਨੇ, ਬਸ ਨੀਂਹ ਰੱਖਣ ਲੱਗੇ ਨੇ। ਨੀਂਹ ਰੱਖ ਕੇ ਅਰਦਾਸ ਕਰਕੇ then ਉਸ ਤੋਂ ਬਾਅਦ ਯਾਨੀ ਕਿ ਅੱਜ ਦਾ ਮੇਰਾ ਇਹੀ ਸੀਗਾ ਵਲੌਗ ਦੇ ਵਿੱਚ ਕਿ ਘਰ ਦੀ ਅੱਜ ਅਸੀਂ ਰੱਖਣੀ ਹੈ ਨੀਂਹ, ਨਿਊ ਘਰ ਦੀ। ਐਂਡ ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅਸੀਂ ਵੈਸੇ ਕੱਲ੍ਹ ਦਾ ਜਿਵੇਂ ਕਿ ਪਾਰਟ ਸੀ, ਅਸੀਂ ਆਏ ਸੀਗੇ ਹਨਾ, ਅੱਜ ਦੂਜਾ ਪਾਰਟ ਸੀਗਾ ਤੇ ਬਹੁਤ ਵਧੀਆ ਫੀਲ ਹੋ ਰਿਹਾ। ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਮਸਾਂ ਆਏ ਹਾਂ, ਔਖੇ ਸੌਖੇ ਹੋ ਕੇ ਗੱਡੀ ਦੇ ਵਿੱਚ ਦਿਖ ਰਹੀ ਹਾਂ। ਤੇ ਉਸ ਤੋਂ ਬਾਅਦ ਮੈਨੂੰ ਐਂ ਸੀਗਾ ਕਿ ਮੈਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੀ। ਕਾਫੀ ਜਾਣ ਪਛਾਣ ਵਾਲੇ ਰਸਤੇ ਵਿੱਚ ਵੀ ਮਿਲੇ ਸੀ ਤੇ ਇੱਥੇ ਵੀ ਹੈ ਤੇ ਹੁਣ ਵੀ ਹੈ। ਮੰਮਾ, ਅਰਦਾਸ ਹੋਣੀ ਹੈ?
ਹਾਂਜੀ, ਆ ਜਾ ਲੈ ਆ।
ਓਕੇ। ਸੋ ਐਵਰੀਵਨ, ਹੁਣ ਅਸੀਂ ਜਾ ਰਹੇ ਹਾਂ ਜੀ।
ਨਾਨਾ ਵੀ ਆ ਰਹੇ ਨੇ।
ਦੇਖੋ ਅੱਗੇ ਦਾ ਵਿਊ ਚੈੱਕ ਕਰੋ ਤੁਸੀਂ, ਜਾਈ ਜਾਂਦੇ ਆ।
ਨਾਨਾ ਜੀ ਵੀ ਆ ਰਹੇ ਨੇ ਜੀ।
ਸਾਰੀ ਜਗ੍ਹਾ ਆਪਣੀ ਹੈ, ਇੱਥੋਂ ਲੈ ਕੇ ਨਾ ਉਹ ਉੱਥੋਂ ਤੱਕ ਇਹ ਸਾਰੀ ਜਗ੍ਹਾ ਆਪਣੀ ਹੈ, ਠੀਕ ਹੈ। ਦੇਖੋ
ਇਹ ਤੇਰੇ ਨਾਲ ਹੀ ਜਾਣ।
ਹਜੇ ਨਾ ਫਿਲਹਾਲ ਦੇਖ ਸਕਦੇ ਹੋ ਤੁਸੀਂ ਆ ਇੰਨਾ ਸਾਰਾ ਖਲਾਰਾ ਹੈ ਕਿਉਂਕਿ ਇਹ ਜਗ੍ਹਾ ਅਸੀਂ ਲਈ ਸੀਗੀ। Then ਦੇਖ ਸਕਦੇ ਹੋ ਇੱਥੋਂ ਦਾ ਵਿਊ ਹੁਣ ਚੈੱਕ ਕਰੋ ਤੇ ਜਦੋਂ ਆਪਣਾ ਘਰ ਪਿਆ ਸਾਰਾ ਉਹ ਤੁਹਾਨੂੰ ਦਿਖਾਵਾਂਗੇ ਵਿਊ। ਹੁਣ ਦਾ ਵਿਊ ਤੇ ਬਾਅਦ ਦਾ ਵਿਊ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ। ਦੇਖ ਸਕਦੇ ਹੋ ਇੱਕ ਜੰਗਲ ਦੀ ਤਰ੍ਹਾਂ ਲੱਗ ਰਿਹਾ ਹੈ ਨਾ। ਬਹੁਤ ਖੁਸ਼ੀ ਜੀ ਹੋ ਰਹੀ ਹੈ ਕਿਉਂਕਿ ਇਹ ਆਪਣੀ ਜਗ੍ਹਾ ਹੀ ਹੈ ਬਸ।
ਚੱਲ ਤੋਰ।
ਦੇਖੋ, ਵਿਊ ਚੈੱਕ ਕਰੋ। ਹਾਂਜੀ एवरीवन, ਇਹ ਸਾਰੀ ਆਪਣੀ ਫੈਮਿਲੀ ਹੀ ਹੈ।
ਵੀਡੀਓ ਬਣਾ ਲਈ।
ਹਾਂਜੀ एवरीवन,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਇਧਰ ਨਾਨਾ ਨਾਨੀ ਜੀ।
ਮੈਂ ਵੀ ਐਵੇਂ ਕਰਦੀ ਹੁੰਦੀ ਆ।
ਦੇਖ ਸਕਦੇ ਹੋ ਤੁਸੀਂ।
ਮੜ ਜੇ ਰੁਪਿੰਦਰ ਰਹੇਗੀ, ਆ ਜਾਂਦੇ।
ਹਾਂਜੀ ਮੰਮਾ, ਕੀ ਕਰਨ ਲੱਗੇ?
ਦਵਿੰਦਰ ਹੈਗਾ, ਆ ਜਾ ਦਵਿੰਦਰ।
ਨਵੇਂ ਘਰ ਦਾ ਨੀਂਹ ਰੱਖਣ ਲੱਗੇ।
ਨਵੇਂ ਘਰ ਦਾ ਨੀਂਹ ਰੱਖਣ ਲੱਗੇ ਆ ਜੀ।
ਸਵਾਈ ਪਈ ਜਾਂਦੀ, ਹੋਰ ਨਹੀਂ ਕੋਈ ਗੱਲ।
ਦੇਖ ਸਕਦੇ ਹੋ ਤੁਸੀਂ। ਹਾਂਜੀ ਪਾਪਾ, ਟੱਕਦੇ ਆ। ਓਕੇ।
ਨਹੀਂ, ਉੱਤੇ ਸੀ ਕੰਡੀ ਪੰਜ ਆਪਣੇ ਉਹ ਇੱਟਾਂ ਰੱਖ
ਆਈ ਹੁੰਦਾ। ਆ ਲਿਆ, ਇੱਟਾਂ ਤੇ ਲਿਓ ਪੰਜ।
ਇੱਟਾਂ ਧੋ ਲਓ ਭਾਵੇਂ
ਇੱਥੇ ਕਰਾ ਕਰਾ ਬੜਾ ਕੀ ਹਿਸਾਬ ਕਿਤਾਬ।
ਉਹ ਕਈ ਲਈ ਉਹਨੇ ਕਾਲੂ ਮਾੜੀ ਜੀ।
ਕਿੱਥੇ ਰੱਖ ਕੇ ਧੋਣਾ ਡੈਡੀ, ਕਿੱਥੇ? ਇੱਧਰ ਲੈ ਪੁੱਤ।
ਧੋ ਲਓ ਬਸ, ਇੱਥੇ ਕਿਤੇ ਧੋ ਲਓ, ਇੱਥੇ।
ਇੱਥੇ ਧੋ ਲਓ।
ਇੱਥੇ ਧੋ ਲਓ, ਇਹਦੇ ਉੱਤੇ ਧੋ ਲਓ।
ਹਾਂਜੀ ਐਵਰੀਵਨ, ਆਪਣਾ ਨੀਂਹ ਰੱਖਣ ਲੱਗੇ ਆ ਜੀ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਦੇਖਦੇ ਰਹਿਣਾ। ਤੇ ਬਾਕੀ ਹੁਣ ਅਰਦਾਸ ਵੀ ਹੋਊਗੀ, ਡੈਡੀ ਜੀ ਅਰਦਾਸ ਕਰਨਗੇ ਤੇ
ਆਹੋ, ਆ ਫੜ ਫੜ ਆ ਡੱਬਾ ਮੈਨੂੰ ਫੜਾ ਦੇ, ਡੱਬਾ ਮੈਨੂੰ ਫੜਾ ਦੇ।
ਦੇਖ ਸਕਦੇ ਹੋ ਤੁਸੀਂ।
ਲੈ ਲਿਆ ਲਿਆ।
ਨਹੀਂ, ਮੈਨੂੰ ਤਾਂ ਵੱਲ ਨਹੀਂ। ਹਾਂਜੀ ਐਵਰੀਵਨ।
ਪੰਜ ਇੱਟਾਂ ਦੇ ਖੰਭ ਨਹੀਂ ਬੰਨ ਲਓ।
ਹਾਂਜੀ, ਠੀਕ।
ਹਾਂਜੀ ਹਾਂਜੀ ਐਵਰੀਵਨ, ਦੇਖੋ ਇੱਥੇ ਪੰਜ ਇੱਟਾਂ ਨੂੰ ਧੋ ਰਹੇ ਨੇ।
ਤੁਸੀਂ ਕੰਡੇ ਆਈ ਚੱਪਲਾਂ ਪਾਈ ਲਓ।
ਦੇਖੋ।
ਚੱਲ ਥੱਲੇ ਨੂੰ ਧੋ, ਸਾਈਡ ਤੇ ਰੱਖ ਦੇ।
ਬਸ ਧੋ ਲਓ।
ਸੋ ਐਵਰੀਵਨ, ਸਭ ਤੋਂ ਪਹਿਲਾਂ ਪੰਜ ਇੱਟਾਂ ਨੂੰ ਧੋਣਗੇ, then ਉਸ ਤੋਂ ਬਾਅਦ ਤੁਸੀਂ ਦੇਖਿਓਗੇ।
ਖੰਮਣੀ ਲੈ ਗਿਆ? ਲੈ, ਇੱਥੋਂ ਕੌਣ ਲੈ ਗਿਆ?
ਆਹ ਮੇਰੇ ਕੋਲ ਹੀ ਆਪਾਂ।
ਅੱਛਾ, ਠੀਕ ਠੀਕ।
ਆ ਮਣੀ, ਇੱਟਾਂ ਦੇ ਲਿਖਣਾ ਪੰਜਾਂ ਦੇ।
ਰੁਪਿੰਦਰ ਨੂੰ ਕਿੰਨਾ ਟਾਈਮ ਲੱਗੂਗਾ? ਤੁਸੀਂ ਤਾਂ ਪਹਿਲਾਂ ਕਰ ਲੈਂਦੇ, ਅਸੀਂ ਤਾਂ ਭਲਾ ਵੀਹ ਜਾਣੇ ਸੀ।
ਅਸੀਂ ਤੁਹਾਨੂੰ ਡੀ ਡੀ ਕੇ ਨਾਲ ਲੱਗੀ ਉਹ।
ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ।
ਇਹ ਇਹ ਖੜ ਜਾ, ਖੜ ਜਾ, ਛੱਡ ਦਿੰਦੇ ਤੈਨੂੰ ਇੱਥੇ ਪਲਾਟ 'ਚ। ਹਾਂ, ਨਹੀਂ ਕਰੋ।
ਬਸ ਦੋ ਕੁ ਵਲ ਦੇ ਕੇ ਤੋੜ ਉਹ ਕਰ ਦੇ ਕਰ।
ਪਹਿਲਾਂ ਤਾਂ ਥੋੜੂਗੀ ਆਪਣੀ ਖੰਮਣੀ ਥੋੜੂਗੀ ਕਾਕੇ ਦੋਏ
ਉਹ ਦੁੱਧ ਹੀ ਲੇਟ ਹੋ ਗਿਆ ਯਾਰ।
ਡਬਲ ਤਾਂ ਨਹੀਂ ਕਰੀ ਜਾਂਦਾ ਬਾਈ?
ਵਾਲੀ ਕਰੀ ਜਾਂਦਾ।
ਡਬਲ ਕਿਉਂ ਕਰੀ ਜਾਂਦਾ?
ਤੂੰ ਆਪ ਕਰ।
ਦੋ ਕਰਦੇ ਨਾ, ਇੱਕ ਡੇਢ ਗੇੜਾ ਦੇ ਕੇ, ਇੱਕ ਉੱਤੋਂ ਦੀ ਗੇੜਾ ਦੇ ਕੇ ਘੁਮਾ ਦਿਆ ਕਰ ਬਸ।
ਮੰਮੀ ਤੂੰ। ਹਾਂਜੀ ਐਵਰੀਵਨ।
ਹੈਗਾ।
ਪੰਜ ਇੱਟਾਂ ਨੂੰ ਜੋੜ ਰਹੇ ਨੇ।
ਚੱਲ ਕੋਈ ਨਹੀਂ।
ਕਿਵੇਂ, ਕੀ ਕਰਨਾ?
ਕੋਈ ਨਹੀਂ, ਕੋਈ ਨਹੀਂ।
ਚਲੋ ਜੀ, ਕਰੋ।
ਪਾਪਾ, ਚੱਪਲ। ਸੋ ਐਵਰੀਵਨ, ਚੱਪਲ ਉਤਾਰ ਲੈਣੀ ਹੈ, then
Waheguru ji, Waheguru.
ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰਹੁ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਦੋ ਜਹਾਨ ਦੇ ਵਾਲੀ, ਤਖਤੇ ਚੋਰ ਦੇ ਮਾਲਕ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਕ ਦਰਸ਼ਨਦਾਰ ਜੀ ਕਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ
ਹਾਂਜੀ ਐਵਰੀਵਨ, ਅਰਦਾਸ ਹੋ ਚੁੱਕੀ ਸੀਗੀ ਐਂਡ ਦੇਖ ਸਕਦੇ ਹੋ ਤੁਸੀਂ।
ਆ ਪੇ ਵੀਰੇ ਉੱਤੇ ਤੇਲ ਤੇ ਗੁੜ ਚੰਗਾ। ਆਪਣੇ ਜੀ ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਹੋ? ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਵਧੀਆ।
ਮੰਮੀ ਸਤਿ ਸ਼੍ਰੀ।
ਮੈਂ ਕਿਤੇ ਉਹ ਘਟੇ ਸੀ ਜੀ ਉਹਨੂੰ। ਉਹ ਨਹੀਂ ਨਹੀਂ, ਹੱਥ ਵੜਾ ਲੂ। ਆਜੋ ਆਜੋ, ਸਤਿ ਸ਼੍ਰੀ ਅਕਾਲ, ਆਜੋ। ਲੇਟ ਤਾਂ ਭਾਈ
ਹਾਂਜੀ ਐਵਰੀਵਨ, ਅਰਦਾਸ ਹੋ ਚੁੱਕੀ ਸੀ ਐਂਡ ਹੁਣ ਤੁਸੀਂ ਦੇਖ ਸਕਦੇ ਹੋ।
ਕੀ ਹਜੇ ਤਾਂ ਮੈਂ ਬਹੁਤ ਭੱਜ ਦੌੜ ਕੀਤੀ, ਸਾਢੇ ਤਿੰਨ ਵਜੇ ਦੇ ਉੱਥੇ ਹੋ ਹੀ ਜਾਂਦਾ। ਚਲ ਕੋਈ ਨਹੀਂ। ਮੰਮੀ ਤੈਨੂੰ ਬੁਲਾਈ ਜਾਂਦਾ ਬੋਬੀ। ਇੱਕ ਮਿੰਟ ਪੁੱਤ, ਇੱਕੋ ਮਿੰਟ, ਫਿਰ ਬਸ ਆਪਾਂ ਇੱਧਰ ਕਰ ਲਗੇ। ਆਹ ਇਹਨਾਂ ਦਾ ਕੰਮ ਚੱਲ ਪੂ, ਆਪਾਂ ਲੈ ਆ।
ਹਾਂਜੀ ਦੇਖੋ, ਸਭ ਤੋਂ ਪਹਿਲਾਂ ਉਹਨਾਂ ਨੇ ਤੇਲ ਪਾਇਆ, ਉਸ ਤੋਂ ਬਾਅਦ ਗੁੜ ਐਂਡ ਦੇਖ ਸਕਦੇ ਹੋ।
ਨਹੀਂ ਦੇਣੀ, ਰੁਕ ਜਾ ਦੋ ਮਿੰਟ, ਚਾਹੀਦੀ ਆ ਹਜੇ ਉਹਨਾਂ ਨੂੰ। ਤੇ ਇੱਕ ਲੱਡੂਆਂ ਵਾਲਾ ਵੀ ਰੱਖਣਾ ਕਿ ਨਹੀਂ?
ਬੱਚੋ ਤੂੰ ਪ੍ਰਸ਼ਾਦ ਵੰਡਦੇ
ਅੱਛਾ ਠੀਕ ਲੈ।
ਆਈ ਇੱਟਾਂ ਤੁਸੀਂ ਰੱਖ ਦਿਓ।
ਲਿਆ ਟੱਕ ਤੋਂ ਟੱਕ।
ਹਾਂ, ਅਸੀਂ ਰੱਖ ਗਏ ਪਹਿਲਾਂ।
ਹਾਂ, ਤੁਸੀਂ ਰੱਖ
ਆ ਜਾ ਚਲੋ, ਕਹਿੰਦਾ ਆਪਾਂ ਰੱਖ ਕੇ। ਮੈਂ ਬਣਾ ਲੈਂਦੀ। ਨਹੀਂ, ਤੂੰ ਫਿਰ ਬਾਅਦ ਚ ਰੱਖੀ ਨਾ। ਮੈਂ ਕਿਹਾ ਮੈਂ ਵੀਡੀਓ ਬਣਾ ਦੂੰਗਾ।
ਪੰਜ ਬਸ ਤੁਸੀਂ ਰੱਖਣੇ ਆ, ਤੁਸੀਂ ਰੱਖੋ ਇੱਟਾਂ।
ਦੇ ਦਿਆਂਗੇ, ਦੇ ਦਿਆਂਗੇ, ਕੋਈ ਨਹੀਂ, ਤੈਨੂੰ ਤੈਨੂੰ
ਇੱਕ ਇੱਕ ਰੱਖ ਦਿੰਦੇ ਅਸੀਂ
ਉਹਦੇ ਲੀਕ ਤੋਂ ਇੱਧਰ ਰੱਖ ਦਿਓ।
ਦੇਵਾਂਗੇ ਉਦੋਂ ਬਾਅਦ ਚ।
ਅੰਦਰ ਬਾਹਰ।
ਹਾਂਜੀ ਹਾਂਜੀ, ਉਹ ਲੀਕ ਤੋਂ ਇੱਧਰ ਰੱਖ ਦਿਓ।
ਆਏ ਲੋ, ਆਏ ਲੋ,
ਹਾਂਜੀ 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 ਇੱਧਰ ਨਾਲ ਰੱਖ ਦਿਓ।
ਆਏ ਰੱਖਣੇ ਵੀਰੇ। ਬਾਅਦ ਚ ਕੋਈ
ਇੱਕ ਤੇ ਹੋਰ ਹੋਰ ਕੀ ਰੱਖਣੀ ਕਿ ਤੁਸੀਂ ਰੱਖ ਦਿਓ।
ਬਸ ਇੱਕ ਪਵਨ ਰੱਖ ਤੇ ਦੋਨੇ ਕੁੜੀਆਂ ਰੱਖ ਦੇਣੀਆਂ ਦੂਜੀਆਂ
ਹਾਂਜੀ, ਇਹ- ਇਹਦੇ ਨਾਲ ਲਾ ਦਿਓ ਇੱਧਰ।
ਨਾਲ ਲਾ। ਚਲੋ, ਕੀ ਕਰੀ ਜਾਂਦਾ?
ਇਹਦੇ ਨਾਲ ਹੀ ਲਾ ਦਿਓ।
ਮਿੱਟੀ ਕਾਹਤੋਂ ਸੱਟੀ ਜਾਂਦਾ?
ਵਾਹ
ਓਏ, ਚੱਪਲ ਲਾ ਕੇ ਜੋੜੇ ਲਾ। ਇਹ ਤਾਂ ਲਾ ਕੋਈ ਨਹੀਂ, ਕੁਛ ਨਹੀਂ ਹੁੰਦਾ।
ਵਾਹ।
ਵਾਹਿਗੁਰੂ।
ਉਹ
ਉਹ ਆਓ ਵੇਖ, ਫੜੀ ਬੈਠੇ ਦੇਸੀ ਗਰੰਟੀ।
ਨਾਲ ਰੱਖਣੀ ਹੋਰ ਇੱਟ? ਮੈਂ ਕਿਹਾ ਮੇਰੇ ਭਰਾ ਤੋਂ ਰਖਾ ਦਿੰਦੇ।
ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ, ਅਰਦਾਸ ਵੀ ਹੋ ਚੁੱਕੀ ਹੈ ਐਂਡ ਆਪਾਂ ਨੀਂਹ ਰੱਖ ਦਿੱਤੀ ਹੈ।
ਨਹੀਂ
ਨਹੀਂ, ਬਸ ਇਹ
ਐਂਡ ਜਿੱਦਾਂ ਕਿ ਤੁਸੀਂ ਦੇਖ ਹੀ ਲਿਆ ਹੋਣਾ ਆ।
ਤੁਹਾਡੇ ਓਟ ਆਸਰੇ ਨਾਲ।
ਸੋ ਐਵਰੀਵਨ, ਤੁਸੀਂ ਇੱਥੋਂ ਦਾ ਸਭ ਤੋਂ ਪਹਿਲਾਂ ਵਿਊ ਚੈੱਕ ਕਰੋ। ਆ ਦੇਖ ਸਕਦੇ ਹੋ, ਇੱਧਰ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਆ ਸਾਰੀ ਮੇਰੀ ਫੈਮਿਲੀ ਹੈ, ਕੁਛ ਵਿੱਚ ਮਿਸਤਰੀ ਲੱਗੇ ਹੋਏ ਨੇ ਐਂਡ ਇੱਥੋਂ ਇੱਥੋਂ ਥੋੜਾ ਥੋੜਾ ਕੰਮ ਸਟਾਰਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ।
ਬੁਲਾਇਆ ਤੁਸੀਂ ਤੁਸੀਂ ਤਾਂ ਲੰਘੇ ਹੋ ਕੱਲ, ਤੁਸੀਂ ਇੱਧਰ ਲੰਘੇ, ਤੁਹਾਨੂੰ ਬੁਲਾਇਆ ਸੀ ਮੈਂ।
ਇੱਧਰ ਦੇਖੋ,
ਹੋਰ ਠੀਕ ਠਾਕ ਹੈ ਜੀ?
ਦੇਖੋ
ਹਾਂਜੀ। ਅੱਛਾ, ਨਹੀਂ ਬਾਈ ਪਰਸੋਂ ਮਿਲਿਆ ਸੀ, ਮਾਤਾ ਵੀ ਮਿਲੀ,
ਸਾਰਾ ਹਜੇ ਕੰਮ ਹੋ ਰਿਹਾ ਇੱਧਰ ਤੇ ਇੱਥੇ ਹੱਲੇ ਸਫਾਈ ਕਰਨੀ ਹੈ।
ਬੱਸ ਸਟੈਂਡ ਕੋਲੇ।
ਜਿਹੜਾ ਇਹ ਪਲਾਂਟ ਲਿਆ ਸੀ ਨਾ ਆਪਣਾ, ਇਹਦੀ ਹੱਲੇ ਸਾਰੀ ਸਫਾਈ ਕਰਨੀ ਹੈ। ਦਰਖਤ ਲੱਗੇ ਹੋਏ, ਇੰਨਾ ਗੰਦ ਪਿਆ ਹੋਇਆ, ਹੌਲੀ ਹੌਲੀ ਕਰਕੇ ਸਾਰਾ ਸਾਫ਼ ਹੋਏਗਾ। Then ਉਸ ਤੋਂ ਬਾਅਦ ਆਪਣਾ ਸਟਾਰਟ ਕਰਨਗੇ ਕੰਮ। ਬਾਕੀ ਨੀਂਹ ਰੱਖੀ ਗਈ ਹੈ। ਮੇਨ ਅੱਜ ਦਾ ਵਿਊ ਇਹੀ ਦਿਖਾਣਾ ਸੀਗਾ ਮੈਂ। ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ, ਇੱਥੋਂ ਦਾ ਪਹਿਲਾਂ ਵਿਊ ਚੈੱਕ ਕਰੋ ਤੁਸੀਂ। ਇੱਧਰ ਦੇਖੋ ਕਿੰਨਾ ਐ ਲੱਗਦਾ ਜੰਗਲ ਚ ਆਈ ਹੁੰਦੀ। ਹਜੇ ਨਾ ਸਾਰੇ ਕੰਡੇ ਵੀ ਖੁੱਭ ਰਹੇ ਨੇ ਮੇਰੇ ਪੈਰਾਂ ਦੇ ਵਿੱਚ। ਹੁਣ ਜਾ ਰਹੇ ਹਾਂ ਜੀ ਬਾਹਰ, ਹੱਥ ਵਿੱਚ ਡੋਲਣੀ ਫੜੀ ਹੋਈ ਹੈ ਐਂਡ ਨੀਂਹ ਆਪਣੀ ਰੱਖੀ ਗਈ, ਅਰਦਾਸ ਹੋ ਗਈ ਹੈ। ਬਾਹਰ ਜਾ ਕੇ ਬਸ ਹੁਣ ਪ੍ਰਸ਼ਾਦ ਮਿਲੇਗਾ, ਪ੍ਰਸ਼ਾਦ ਖਾਵਾਂਗੇ ਫਿਰ। ਵਿਊ ਚੈੱਕ ਕਰੋ, ਇੱਧਰ ਸਾਰੇ ਪਲਾਂਟ ਹੀ ਪਲਾਂਟ ਹੋਏ ਪਏ ਨੇ, ਹਨਾ? ਕਿੱਦਾਂ ਦਾ ਵਿਊ ਹੋਇਆ ਪਿਆ ਤੁਸੀਂ ਦੇਖ ਸਕਦੇ ਹੋ, ਵਿਊ ਚੈੱਕ ਕਰ ਸਕਦੇ ਹੋ। ਇੱਧਰ ਵੀ ਸਾਰੀ ਇੱਧਰ ਵੀ ਸਾਰੀ ਖਾਲੀ ਜਗ੍ਹਾ ਦੇਖੋ, ਆਹ ਦੇਖੋ। ਹਾਂਜੀ ਐਵਰੀਵਨ, ਮੈਂ ਤਾਂ ਇੱਥੇ ਗੱਡੀ 'ਚ ਬੈਠ ਚੁੱਕੀ ਸੀ। ਹੱਲੇ ਤੱਕ ਦੇਖ ਸਕਦੇ ਹੋ ਤੁਸੀਂ, ਸਾਰੇ ਜਾਣੇ ਲੱਗੇ ਹੋਏ ਨੇ ਗੱਲਾਂ ਗੁੱਲਾਂ ਕਰਨ। Then ਜੇਕਰ ਅੱਜ ਦਾ ਮੇਰਾ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਨੂੰ ਕਰੋ ਸਬਸਕ੍ਰਾਈਬ ਜਿਹੜੇ ਨਵੇਂ ਆ, ਐਂਡ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿੱਦਾਂ ਲੱਗੀ ਜਗ੍ਹਾ ਸਾਰੀ। ਫਿਲਹਾਲ ਹਰੇ ਹਜੇ ਤੁਸੀਂ ਇੱਥੋਂ ਦਾ ਵਿਊ ਚੈੱਕ ਕਰ ਹੀ ਲਿਆ ਹੋਣਾ ਹੈ। ਜਦੋਂ ਘਰ ਪਿਆ ਉਦੋਂ ਵੀ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਹੌਲੀ ਹੌਲੀ ਕਰਕੇ ਹੁਣ ਘਰ ਦੀ ਬਸ ਸਟਾਰਟਿੰਗ ਕਰਵਾਉਂਦੇ ਆ। Then ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਆਪਾਂ ਨੈਕਸਟ ਪਾਰਟ ਦੇ ਵਿੱਚ। ਸੋ ਐਵਰੀਵਨ, ਵਲੌਗ ਆਪਣਾ ਚੈਨਲ ਕਰੋ ਸਬਸਕ੍ਰਾਈਬ ਜਿਹੜੇ ਨਵੇਂ ਆ।